ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਆਸ ਕਰਦੀ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਬਸੰਤ ਪੰਚਮੀ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਬਸੰਤ ਪੰਚਮੀ ਆ ਤੇ ਜਿਸ ਤਰ੍ਹਾਂ ਕਹਿੰਦੇ ਕਿ ਆਈ ਬਸੰਤ ਪਾਲਾ ਉਡੰਤ, ਕਿਉਂਕਿ ਬਸੰਤ ਤੋਂ ਬਾਅਦ ਪਾਲਾ ਜਿਹੜਾ ਘਟਣ ਡੈ ਪੈਂਦਾ, ਠੰਡ ਘਟਣ ਡੈ ਪੈਂਦੀ ਆ, ਦਿਨ ਪੱਘਰਨ ਡੈ ਪੈਂਦੇ ਆ, ਧੁੱਪਾਂ ਲੱਗਣ ਡੈ ਪੈਂਦੀਆਂ ਵਾ ਤੇ ਹੌਲੀ ਹੌਲੀ ਜਿਹੜੀ ਆ ਠੰਡ ਨੇ ਆਪਣੀ ਜਿਹੜੀ ਮਤਲਬ ਕਿ ਆਪਣੀ ਜਿਹੜੀ ਗਤੀ ਆ ਨਾ ਹੌਲੀ ਕਰ ਲੈਣੀ ਆ ਤੇ ਗਰਮੀ ਨੇ ਵਧਾ ਲੈਣੀ ਆ। ਤੇ ਬਾਕੀ ਆਪਾਂ ਜਿਸ ਤਰ੍ਹਾਂ ਸਿੱਖ ਧਰਮ 'ਚ ਬਸੰਤ ਪੰਚਮੀ ਮੰਨਦੇ ਕਿ ਅੱਜ ਬਸੰਤ ਪੰਚਮੀ ਆ, ਤੇ ਹਿੰਦੂ ਧਰਮ ਜਾਂ ਹਿੰਦੂ ਭੈਣ ਭਰਾ ਜਿਹੜੇ ਆ ਅੱਜ ਸਰਸਵਤੀ ਪੂਜਾ ਕਰਦੇ ਆ। ਉਹ ਅੱਜ ਸਰਸਵਤੀ ਪੂਜਾ ਬਿਠਾਉਂਦੇ ਆ ਤੇ ਪੂਜਾ ਕਰਦੇ ਆ। ਕਹਿੰਦੇ ਕਿ ਸਰਸਵਤੀ ਮਾਤਾ ਵਿੱਦਿਆ ਦਾਤਾ, ਕਿਉਂਕਿ ਸਰਸਵਤੀ ਵਿੱਦਿਆ ਦੀ ਦਾਤੀ ਆ। ਇਸ ਕਰਕੇ ਬੱਚੇ ਅੱਜ ਦੇ ਦਿਨ ਪੜ੍ਹਦੇ ਨੇ, ਸਕੂਲਾਂ 'ਚ, ਟਿਊਸ਼ਨ 'ਚ, ਸਭ ਜਗ੍ਹਾ ਛੁੱਟੀ ਹੁੰਦੀ। ਅੱਜ ਕਿਤਾਬਾਂ ਨੂੰ ਆਰਾਮ, ਇੱਕਦਮ ਪੂਰਾ ਆਰਾਮ ਦਿੱਤਾ ਜਾਂਦਾ। ਪੂਜਾ ਵਾਲੇ ਅਸਥਾਨ 'ਤੇ ਕਿਤਾਬਾਂ, ਕਾਪੀਆਂ ਬੱਚੇ ਆਪਣੀਆਂ ਰੱਖਦੇ ਆ ਤਾਂ ਕਿ ਸਾਨੂੰ ਚੰਗੀ ਤਰ੍ਹਾਂ ਵਿੱਦਿਆ ਆਵੇ। ਸੋ ਸਾਰਿਆਂ ਨੂੰ ਸਰਸਵਤੀ ਪੂਜਾ ਦੀਆਂ ਵੀ ਬਹੁਤ ਬਹੁਤ ਵਧਾਈਆਂ। ਲਓ ਭਈ, ਇੱਥੇ ਬੱਚਿਆਂ ਨੇ ਕੱਲ੍ਹ ਕਰ ਲਈ ਫਰਮਾਇਸ਼ ਕਿ ਮੰਮੀ ਡੋਸੇ ਖਵਾਓ, ਤੇ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਸਾਡਾ ਜਿਹੜਾ ਮਾਝੇ ਵਾਲੇ ਵਲੋਗ ਤੇ ਲੱਖ ਸਬਸਕ੍ਰਾਈਬਰ ਹੋਏ ਸੀ, ਅਸੀਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤਾ ਸੀ, ਉਹਦਾ ਅੱਜ ਪਲੇ ਬਟਨ ਆਇਆ ਸੀ। ਤੇ ਬੱਚੇ ਕਹਿੰਦੇ ਕਿ ਮੰਮੀ ਫਿਰ ਅੱਜ ਕੁਛ ਚੰਗਾ, ਕੁਝ ਖਾਸ ਹੋ ਜਾਵੇ। ਸਭ ਤੋਂ ਪਹਿਲਾਂ ਤੇ ਅਸੀਂ ਸਵੇਰੇ ਬਣਾਏ ਡੋਸੇ, ਕਿਉਂਕਿ ਕਲਿੱਪਾਂ ਸਾਡੀਆਂ ਗਾਂਹ ਪਿਛਾਂਹ ਹੋ ਗਈਆਂ ਵਾ। ਜਿਹੜੀਆਂ ਇਡਲੀਆਂ ਵਾਲੀ ਕਲਿੱਪ ਸੀ ਉਹ ਪਹਿਲੀ ਸੀ, ਡੋਸਿਆਂ ਵਾਲੀ ਮਗਰਲੀ ਸੀ, ਅੱਗੇ ਪਿੱਛੇ ਕਰਤੀ। ਤੇ ਫਿਰ ਨਾਲੇ ਅਸੀਂ ਇਡਲੀ ਵੀ ਬਣਾਈ ਸੀ, ਕਿਉਂਕਿ ਸਵੇਰੇ ਵੰਸ਼ ਨੂੰ ਟਿਫਨ ਵੀ ਦੇਣਾ ਸੀ ਤੇ ਸਾਰਿਆਂ ਨੇ ਨਾਸ਼ਤਾ ਵੀ ਇਡਲੀ ਦਾ ਕੀਤਾ। ਸੋ ਘਰ ਵਿੱਚ ਇਡਲੀ ਡੋਸਾ ਬਣਾਉਣ ਦਾ ਸਭ ਤੋਂ ਵਧੀਆ ਤੇ ਸੌਖੀ ਚੀਜ਼ ਇਹ ਵਾ ਕਿ ਤੁਸੀਂ ਜਿੰਨਾ ਮਰਜ਼ੀ ਖਾਓ ਤੇ ਨਾਲੇ ਸਾਫ਼ ਸੁਥਰਾ ਹੁੰਦਾ ਵਾ ਤੇ ਇੱਕ ਹੀ ਵਾਰ ਤੁਹਾਡੀਆਂ ਦੋਵੇਂ ਚੀਜ਼ਾਂ ਹੋ ਜਾਂਦੀਆਂ। ਜੇ ਤੁਸੀਂ ਇੱਕ ਚੀਜ਼ ਲਈ ਬੈਟਰ ਤਿਆਰ ਕਰਦੇ ਤੇ ਤੁਹਾਡੀਆਂ ਦੋਵੇਂ ਚੀਜ਼ਾਂ ਬਣ ਜਾਂਦੀਆਂ। ਇੱਧਰ ਆਪਾਂ ਬਣਾਈ ਨਾਰੀਅਲ ਦੀ ਚਟਣੀ ਤੇ ਉਹਨੂੰ ਲਾਇਆ ਰਾਈ ਸਰ੍ਹੋਂ ਦਾ ਤੜਕਾ, ਤੇ ਡੋਸੇ ਵਾਸਤੇ ਆਪਾਂ ਤਿੰਨ ਚਟਣੀਆਂ ਤਿਆਰ ਕੀਤੀਆਂ ਸੀ। ਲਓ ਭਈ, ਫਿਰ ਬੱਚੇ ਕਹਿੰਦੇ ਕਿ ਮੰਮੀ ਜਦੋਂ ਇੰਨਾ ਕੁਛ ਆ ਤੇ ਫਿਰ ਅੱਜ ਮਿੱਠਾ ਕਿਉਂ ਨਾ ਹੋਵੇ, ਤੇ ਗੱਲ ਵੀ ਸਹੀ ਆ, ਮਿੱਠੇ ਵਾਲੀ ਗੱਲ ਤੇ ਬਣਨ ਹੀ ਡਈ ਸੀ। ਤੇ ਇੱਧਰ ਮੈਂ ਕਿਹਾ ਚਲੋ ਬਈ ਅੱਜ ਤੁਹਾਨੂੰ ਮੈਂ ਕੜਾਹ ਬਣਾ ਕੇ ਖਵਾਉਂਦੀ ਹਾਂ, ਕਿਉਂਕਿ ਕੜਾਹ ਸਭ ਤੋਂ ਮਿੱਠੀ ਚੀਜ਼ ਇਹ ਵਾ ਕਿ ਘਰ ਵਿੱਚ ਬਣਾਓ, ਸਾਰੇ ਜਣੇ ਆਪਾਂ ਰਲ ਕੇ ਬਹਿ ਕੇ ਖਾ ਲੈਂਦੇ ਹਾਂ। ਤੇ ਸੂਜੀ ਦਾ ਕੜਾਹ ਬੱਚੇ ਖਾਸ ਕਰਕੇ ਜਿਹੜਾ ਪਸੰਦ ਕਰਦੇ ਆ, ਸਾਰੇ ਬੱਚਿਆਂ ਨੂੰ ਪਸੰਦ ਹੁੰਦਾ ਸੂਜੀ ਦਾ ਕੜਾਹ। ਤੇ ਮੈਂ ਵੀ ਸੂਜੀ ਦਾ ਕੜਾਹ ਬਣਾਉਣ ਲੱਗੀ, ਉਹਦੇ ਲਈ ਮੈਂ ਇੱਕ ਕੌਲੀ ਸੂਜੀ ਦੀ ਲੈ ਲਈ, ਡੇਢ ਚਮਚ ਆਪਾਂ ਵਿੱਚ ਪਾ ਲਿਆ ਘਿਓ।
ਤੁਸੀਂ ਘਿਓ ਵੱਧ ਘੱਟ ਵੀ ਕਰ ਸਕਦੇ ਆਪਣੀ ਮਰਜ਼ੀ ਦਾ, ਪਰ ਕਿਉਂਕਿ ਸੂਜੀ ਚੰਗੀ ਤਰ੍ਹਾਂ ਭੁੱਜਦੀ ਹੈ ਜੇ ਤੁਸੀਂ ਡੇਢ ਕੜਛੀ ਵਿੱਚ ਘਿਓ ਦੀ ਪਾ ਲਓ। ਤੇ ਅਤੇ ਇਹਨੂੰ ਆਪਾਂ ਹੌਲੀ ਹੌਲੀ ਅੱਗ 'ਤੇ ਭੁੰਨਾਂਗੇ, ਤਦ ਤੱਕ ਆਪਾਂ ਦੂਸਰੀ ਤਿਆਰੀ ਕਰ ਲਾਂਗੇ। ਪਾਣੀ ਵੀ ਮੈਂ ਜਿਹੜਾ ਸੀ ਇੱਕ ਸਾਈਡ 'ਤੇ ਗਰਮ ਕਰਕੇ ਰੱਖ ਲਿਆ ਸੀ। ਅਤੇ ਇਹਦੇ ਵਿੱਚ ਆਪਾਂ ਨਾ ਦੋ ਚੁਟਕੀਆਂ ਜਿਹੜੀਆਂ ਵਾ ਨਮਕ ਦੀਆਂ ਪਾਉਣੀਆਂ। ਤੁਸੀਂ ਭੁੱਜਦੀ ਸੂਜੀ ਦੇ ਵਿੱਚ ਦੋ ਚੁਟਕੀਆਂ ਨਮਕ ਦੀਆਂ ਪਾ ਦਿਓ, ਕਿਉਂਕਿ ਇਹਦੇ ਨਾਲ ਕੜਾਹ ਜਿਹੜਾ ਬੜਾ ਹੀ ਸਵਾਦ ਅਤੇ ਕਰਾਰਾ ਬਹੁਤ ਵਧੀਆ ਬਣਦਾ ਵਾ। ਤੁਸੀਂ ਕਦੀ ਬਣਾ ਕੇ ਦੇਖਿਓ ਅਤੇ ਦੋ ਚੁਟਕੀਆਂ ਵਿੱਚ ਨਮਕ ਦੀਆਂ ਜ਼ਰੂਰ ਪਾਇਓ। ਦੇਖੋ ਤੁਹਾਡੇ ਕਰਾ ਕੜਾਹ ਦਾ ਟੇਸਟ ਹੀ ਪੂਰਾ ਜਿਹੜਾ ਵਾ ਇੱਕਦਮ ਬਦਲ ਜਾਊਗਾ। ਇੱਕਦਮ ਇੱਦਾਂ ਦੀ ਚੀਜ਼ ਹੈ ਕਿ ਜਿਹੜੀ ਮਤਲਬ ਕਿ ਨਾ ਤੁਸੀਂ ਕਦੀ ਨਹੀਂ ਪਾਈ ਹੋਣੀ, ਪਰ ਤੁਸੀਂ ਇੱਕ ਵਾਰੀ ਕਰਕੇ ਦੇਖਿਓ, ਦੋ ਚੁਟਕੀਆਂ ਸਵਾਦ ਕਿੰਨਾ ਵਧਾਉਂਦੀਆਂ ਵਾ। ਅਤੇ ਇੱਧਰ ਮੈਂ ਡਰਾਈ ਫਰੂਟ ਦੇ ਵਿੱਚ ਬਦਾਮ ਲੈ ਲਏ ਥੋੜ੍ਹੇ, ਕਿਸ਼ਮਿਸ਼ ਥੋੜ੍ਹੇ, ਮਗਜ ਲੈ ਲਏ ਸੀ। ਅਤੇ ਮੈਂ ਕਿਹਾ ਚਲੋ ਬਦਾਮਾਂ ਨੂੰ ਆਪਾਂ ਥੋੜ੍ਹਾ ਜਿਹਾ ਕੁੱਟ ਲੈਂਦੇ ਹਾਂ, ਕਿਉਂਕਿ ਜ਼ਿਆਦਾ ਫਿਰ ਬੱਚਿਆਂ ਦੇ ਮੂੰਹ 'ਚ ਆਉਣ ਨਾਲ ਅਤੇ ਬੱਚੇ ਕੱਢ ਕੱਢ ਕੇ ਸਾਈਡ 'ਤੇ ਰੱਖ ਦਿੰਦੇ ਆ। ਛੋਟੀ ਇਲਾਚੀ ਦੇ ਵੀ ਦੋ ਚਾਰ ਦਾਣੇ ਤੁਸੀਂ ਵਿੱਚ ਪਾ ਸਕਦੇ ਆ। ਜੇ ਤੁਹਾਡੇ ਬੱਚੇ ਨਹੀਂ ਖਾਂਦੇ ਤਾਂ ਨਾ ਵੀ ਪਾਓ, ਕੋਈ ਗੱਲ ਨਹੀਂ। ਬਾਕੀ ਵੱਡੇ ਸਿਆਣੇ ਤਾਂ ਖਾ ਹੀ ਲੈਂਦੇ, ਬੱਚੇ ਚੀਜ਼ ਲਈ ਥੋੜ੍ਹੇ ਨਖਰੇ ਕਰਦੇ ਆ। ਅਤੇ ਇੱਧਰ ਆਪਾਂ ਇੱਕ ਕੌਲੀ ਚੀਨੀ ਦੀ ਲਈ ਸੀ, ਥੋੜ੍ਹਾ ਜਿਹਾ ਮੈਂ ਇੱਥੇ ਜਰਦੇ ਵਾਲਾ ਰੰਗ ਲਿਆ ਸੀ, ਕਿਉਂਕਿ ਰੰਗ ਪਾਉਣ ਦੇ ਨਾਲ ਕੜਾਹ ਦਾ ਜਿਹੜਾ ਮਤਲਬ ਬੜਾ ਹੀ ਸੋਹਣਾ ਲੱਗਦਾ ਵੇਖਣ ਦੇ ਵਿੱਚ ਹੀ, ਕਿ ਇੰਨਾ ਸੋਹਣਾ ਪੀਲਾ ਪੀਲਾ ਕੜਾਹ ਲੱਗਦਾ। ਅਤੇ ਦੋ ਚੁਟਕੀਆਂ ਰੰਗ ਦੀਆਂ ਪਾਈਆਂ, ਵਿੱਚ ਥੋੜ੍ਹਾ ਜਿਹਾ ਮਿਲਾਇਆ ਪਾਣੀ ਅਤੇ ਮਿਲਾ ਕੇ ਆਪਾਂ ਇਹਨੂੰ ਵੀ ਸਾਈਡ 'ਤੇ ਰੱਖ ਲੈਂਦੇ ਹਾਂ। ਪਹਿਲਾਂ ਆਪਾਂ ਚੰਗੀ ਤਰ੍ਹਾਂ ਸੂਜੀ ਭੁੰਨਣ ਦੇਵਾਂਗੇ, ਕਿਉਂਕਿ ਮੈਂ ਬਹੁਤ ਸਿਮ ਸਿਮ 'ਤੇ ਭੁੰਨਣ ਡਈ ਸੀ ਹੌਲੀ ਹੌਲੀ, ਤਾਂ ਕਿ ਮੈਂ ਦੂਸਰਾ ਕੰਮ ਕਰਦਿਆਂ ਕਰਦਿਆਂ ਸੂਜੀ ਜਿਹੜੀ ਆ ਥੱਲੇ ਨਾ ਲੱਗ ਜੇ। ਕਦੀ ਕਦੀ ਹੁੰਦਾ ਵਾ ਕਿ ਤੁਸੀਂ ਗੈਸ ਤੇਜ਼ ਕਰ ਦਿਓ ਅਤੇ ਚੀਜ਼ ਝੱਟ ਨਾ ਥੱਲੇ ਲੱਗ ਕੇ ਲਾਲ ਹੋ ਜਾਂਦੀ ਆ। ਇੱਥੇ ਮੈਂ ਆਰਾਮ ਆਰਾਮ ਨਾਲ ਸੂਜੀ ਨੂੰ ਭੁੰਨਿਆ। ਬਾਕੀ ਸੂਜੀ ਤੋਂ ਇਲਾਵਾ ਤੁਸੀਂ ਜਿਹੜਾ ਵਾ ਆਟੇ ਦਾ ਵੀ ਕੜਾਹ ਬਣਾ ਸਕਦੇ ਆ। ਆਟੇ ਦੇ ਕੜਾਹ ਵੀ ਇਸ ਤਰ੍ਹਾਂ ਹੀ ਬਣਦਾ, ਬਸ ਥੋੜ੍ਹਾ ਜਿਹਾ ਫਰਕ ਪੈਂਦਾ ਵਾ। ਉਹ 'ਚ ਘਿਓ ਜਿਹੜਾ ਇਸ ਤੋਂ ਵੀ ਜ਼ਿਆਦਾ ਲੱਗਦਾ ਵਾ। ਉਹ 'ਚ ਜਿਸ ਤਰ੍ਹਾਂ ਤੁਸੀਂ ਇੱਕ ਕੌਲੀ ਜੇ ਆਟਾ ਲੈਂਦੇ ਤਾਂ ਇੱਕ ਕੌਲੀ ਤੁਹਾਨੂੰ ਘਿਓ ਵੀ ਚਾਹੀਦਾ ਵਾ, ਤਾਂ ਹੀ ਆਟੇ ਦਾ ਕੜਾਹ ਬਣਦਾ ਵਾ। ਸੂਜੀ ਦੇ ਵਿੱਚ ਆਪਾਂ ਘਿਓ ਘੱਟ ਵੀ ਪਾ ਦਈਏ ਤਾਂ ਚੱਲ ਜਾਂਦਾ ਵਾ। ਲਓ ਵੀ ਆਪਾਂ ਚੰਗੀ ਤਰ੍ਹਾਂ ਜਦੋਂ ਜਿਹੜਾ ਸੂਜੀ ਆ ਉਹ ਦਾਲ ਹੋ ਲਾਲ ਹੋ ਗਈ ਅਤੇ ਵਿੱਚੇ ਡਰਾਈ ਫਰੂਟ ਪਾ ਕੇ ਚੰਗੀ ਤਰ੍ਹਾਂ ਭੁੰਨ ਲਾਂਗੇ, ਤਾਂ ਕਿ ਇਹਨਾਂ ਦੇ ਵਿੱਚ ਕੱਚਾਪਣ ਨਾ ਰਵੇ ਚੰਗੀ ਤਰ੍ਹਾਂ। ਅੱਜ ਜਿੱਦਾਂ ਹੀ ਮੈਂ ਕਿਸ਼ਮਿਸ਼ ਪਾਏ ਅਤੇ ਕਿਸ਼ਮਿਸ਼ ਪੂਰੇ ਭੁੰਨ ਭੁੱਜਣ ਡੈ ਪਏ ਅਤੇ ਪੱਟ ਪੱਟ ਹੋਣ ਡੈ ਪਈ, ਆਵਾਜ਼ ਆਉਣ ਡੈ ਪਈ। ਸੋ ਇਹ ਹੁੰਦਾ ਵਾ ਮੇਰੇ ਕੜਾਹ ਬਣਾਉਣ ਦਾ ਤਰੀਕਾ। ਤੁਸੀਂ ਕਿਸ ਤਰ੍ਹਾਂ ਬਣਾਉਂਦੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਆਪਾਂ ਇੱਕ ਦੂਜੇ ਦੇ ਨਾਲ ਆਪਣੇ ਤਜਰਬੇ ਸ਼ੇਅਰ ਕਰਦੇ ਹਾਂ। ਤੁਸੀਂ ਕਿਸ ਤਰ੍ਹਾਂ ਬਣਾਉਂਦੇ, ਮੈਂ ਕਿਸ ਤਰ੍ਹਾਂ ਬਣਾਉਂਦੀ। ਮੈਂ ਵੀ ਕਈਆਂ ਨੂੰ ਵੇਖ ਕੇ ਕਦੀ ਕਦੀ ਕੁਛ ਵੇਖ ਕੇ ਮੈਨੂੰ ਵੀ ਲੱਗਦਾ ਕਿ ਮੈਂ ਆਹ ਚੀਜ਼ ਬਣਾਵਾਂ, ਕਿਉਂਕਿ ਹਮੇਸ਼ਾ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਤੁਸੀਂ ਕਦੀ ਵੀ ਸਿੱਖ ਸਕਦੇ। ਕੋਈ ਵੀ ਆਦਮੀ ਇਹ ਨਹੀਂ ਕਹਿ ਸਕਦਾ ਕਿ ਮੈਂ ਪੂਰਾ ਮਤਲਬ ਹਰ ਇੱਕ ਚੀਜ਼ 'ਚ ਪਰਫੈਕਟ ਹਾਂ। ਕੋਈ ਕੋਈ ਚੀਜ਼ਾਂ 'ਚ ਤੁਸੀਂ ਪਰਫੈਕਟ ਨਹੀਂ ਹੋ ਸਕਦੇ, ਤੁਸੀਂ ਦੂਸਰਿਆਂ ਕੋਲ ਸਿੱਖਦੇ ਆ। ਆਪਾਂ ਆਪਣੇ ਸਾਰੇ ਇੱਕ ਦੂਜੇ ਦੇ ਨਾਲ ਤਜਰਬੇ ਜਿਹੜੇ ਆ ਉਹ ਸ਼ੇਅਰ ਕਰਦੇ ਹਾਂ।
ਲਓ ਭਈ, ਇੱਥੇ ਮੈਂ ਗਰਮ ਪਾਣੀ ਪਾਤਾ, ਵਿੱਚੇ ਮੈਂ ਪਾਤੀ ਚੀਨੀ। ਪਾਣੀ ਅੰਦਾਜ਼ੇ ਪਾ ਦੇਣਾ, ਪਾਣੀ ਦਾ ਕੋਈ ਉਹ ਨਹੀਂ ਹੁੰਦਾ, ਕਿਉਂਕਿ ਆਪਾਂ ਚੀਨੀ ਪਾਉਂਦੇ ਨਾ, ਉਹ ਵੀ ਪਾਣੀ ਛੱਡਦੀ। ਇਸ ਕਰਕੇ ਪਾਣੀ ਦੀਆਂ ਤੁਸੀਂ ਕੌਲੀਆਂ ਵੀ ਨਾਪ ਕੇ ਪਾ ਸਕਦੇ, ਤਿੰਨ ਕੌਲੀਆਂ, ਅਤੇ ਇਸ ਤਰ੍ਹਾਂ ਅੰਦਾਜ਼ੇ ਵੀ ਪਾ ਸਕਦੇ। ਮੈਂ ਤਾਂ ਅੰਦਾਜ਼ੇ ਪਾਉਂਦੇ, ਤੁਹਾਨੂੰ ਜੇ ਆਈਡੀਆ ਨਹੀਂ ਆ ਤਾਂ ਤੁਸੀਂ ਜਿੱਦਾਂ ਇੱਕ ਕੱਪ ਸੂਜੀ ਆ ਅਤੇ ਤੁਸੀਂ ਜਿਹੜਾ ਉਹਦੇ ਵਿੱਚ ਢਾਈ ਕੱਪ ਪਾਣੀ ਪਾ ਲਓ, ਕਿਉਂਕਿ ਇੱਥੇ ਮੈਂ ਵੀ ਇੰਨਾ ਕੁ ਪਾਇਆ। ਔਰ ਬਾਕੀ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਪਹਿਲਾਂ ਮਿਕਸ ਕਰ ਲਾਂਗੇ, ਕਿਉਂਕਿ ਚੀਨੀ ਨੇ ਪਾਣੀ ਛੱਡਣਾ ਵਾ ਅਤੇ ਸਾਡਾ ਜਿਹੜਾ ਕੜਾਹ ਬਸ ਬਣਨ ਹੀ ਵਾਲਾ। ਦੇਖ ਸਕਦੇ ਜੇ ਕੜਾਹ ਦੇਖਣ 'ਚ ਕਿੰਨਾ ਸੋਹਣਾ ਲੱਗਣ ਡਿਆ, ਔਰ ਜਿੰਨਾ ਇਹ ਵੇਖਣ 'ਚ ਸੋਹਣਾ ਲੱਗਣ ਡਿਆ ਸੀ ਨਾ, ਸਹੀ 'ਚ ਖਾਣ 'ਚ ਵੀ ਓਨਾ ਹੀ ਸੋਹਣਾ ਲੱਗਣ ਡਿਆ ਸੀ ਅਤੇ ਖਾਣ 'ਚ ਸਵਾਦ ਵੀ ਬੜਾ ਆਉਂਦਾ ਸੀ, ਕਿਉਂਕਿ ਡਰਾਈ ਫਰੂਟ ਦੇ ਨਾਲ ਇੰਨਾ ਸੋਹਣਾ ਵਧੀਆ ਕੜਾਹ ਬਣਿਆ ਨਾ, ਮੈਂ ਕਹਿੰਦੀ ਕੀ ਗੱਲਾਂ। ਸੋ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਨਾ, ਹੈਲਦੀ ਚੀਜ਼ਾਂ ਖਾਂਦੇ ਨਹੀਂ। ਇਹ ਹੁੰਦੀਆਂ ਹੈਲਦੀ ਘਰ ਦੀਆਂ ਚੀਜ਼ਾਂ, ਜਿਹੜੀਆਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ। ਇੱਕ ਤਾਂ ਤੁਹਾਡਾ ਮਤਲਬ ਬੱਚਿਆਂ ਦੀ ਹੈਲਦੀ ਚੀਜ਼ ਬਣ ਜਾਂਦੀ ਆ, ਇਸੇ ਬਹਾਨੇ ਬੱਚਿਆਂ ਦੇ ਅੰਦਰ ਥੋੜ੍ਹਾ ਬਹੁਤਾ ਘਿਓ ਜਾਂਦਾ, ਥੋੜ੍ਹਾ ਬਹੁਤਾ ਡਰਾਈ ਫਰੂਟ ਜਾਂਦਾ ਵਾ, ਹੈ ਨਾ। ਅਤੇ ਲਓ ਬਈ, ਕੜਾਹ ਬਣ ਗਿਆ। ਕੜਾਹ ਨੂੰ ਨਾ ਅਸਲ ਦੇ ਵਿੱਚ ਬਣਾਉਣ ਦਾ ਆਹੀ ਤਰੀਕਾ ਵਧੀਆ ਹੁੰਦਾ ਵਾ ਕਿ ਤੁਸੀਂ ਉਹਨੂੰ ਥੋੜ੍ਹਾ ਜਿਹਾ ਜਦੋਂ ਪਾਣੀ ਪਾ ਲੈਂਦੇ ਆ ਨਾ, ਤਾਂ ਉਹਨੂੰ ਥੋੜ੍ਹਾ ਜਿਹਾ ਗੈਸ ਫੁੱਲ ਕਰਕੇ ਉਹਨੂੰ ਹਿਲਾਓ, ਅਤੇ ਜਦੋਂ ਇੱਕਦਮ ਦੇਖਿਆ ਕਿ ਤੁਸੀਂ ਥੋੜ੍ਹਾ ਜਿਹਾ ਬਣਨ ਦਿਆ ਵਾ, ਅਤੇ ਗੈਸ ਨੂੰ ਬੰਦ ਕਰਕੇ ਉਹਦੇ ਉੱਤੇ ਢੱਕਣ ਦੇ ਦਿਓ, ਕਿਉਂਕਿ ਇਹਨੂੰ ਘੱਟੋ ਘੱਟ ਤੁਸੀਂ ਦਸ ਮਿੰਟ ਦੀ ਰੈਸਟ ਜ਼ਰੂਰ ਦਿਓ, ਕਿਉਂਕਿ ਜਿਹੜੀ ਸੂਜੀ ਹੁੰਦੀ ਹੈ ਨਾ, ਇਹਨੂੰ ਫੁੱਲਣ ਵਾਸਤੇ ਦਸ ਮਿੰਟ ਦਾ ਟਾਈਮ ਚਾਹੀਦਾ ਹੁੰਦਾ। ਆਪਾਂ ਸਿੱਧਾ ਬਣਾ ਕੇ ਇਹਨੂੰ ਜਿਹੜਾ ਵਾ ਨਾ ਭਾਂਡੇ ਵਿੱਚ ਨਹੀਂ ਪਾ ਸਕਦੇ, ਕਿਉਂਕਿ ਇਹ ਹਜੇ ਸੂਜੀ ਫੁੱਲੀ ਨਹੀਂ ਆ। ਔਰ ਦਸ ਮਿੰਟ ਬਾਅਦ ਇਹਦਾ ਤੁਸੀਂ ਟੈਕਸਚਰ ਦੇਖਿਓ, ਬੜਾ ਹੀ ਵਧੀਆ। ਦੇਖ ਸਕਦੇ ਜੇ ਇੱਧਰ ਮੈਂ ਦਸ ਮਿੰਟ ਦੀ ਰੈਸਟ ਦਿੱਤੀ, ਰੈਸਟ ਰਹਿਣ ਤੋਂ ਬਾਅਦ ਮੈਂ ਦੇਖਿਆ ਕਿ ਕੜਾਹ ਬੜਾ ਹੀ ਸੋਹਣਾ ਬਣ ਕੇ ਤਿਆਰ ਹੋ ਗਿਆ। ਔਰ ਇਸ ਤਰ੍ਹਾਂ ਤੁਹਾਡੇ ਕੜਾਹ ਦਾ ਜਿਹੜਾ ਕੱਲਾ ਕੱਲਾ ਦਾਣਾ ਹੋ ਜਾਂਦਾ, ਯਾਨੀ ਕਿ ਸੂਜੀ ਦਾ ਕੱਲਾ ਕੱਲਾ ਦਾਣਾ ਹੋ ਜਾਂਦਾ। ਜੇ ਆਪਾਂ ਉਹਨੂੰ ਪਹਿਲਾਂ ਇਕੱਠੀ ਪਾ ਲੈਂਦੇ ਨਾ, ਤਾਂ ਉਹਨੇ ਇੱਕ ਦੂਜੇ ਦੇ ਨਾਲ ਲਪਕਣਾ ਹੀ। ਹੁਣ ਇੱਕਦਮ ਪੂਰਾ ਜਿਹੜਾ ਨਾ ਖਿੜਿਆ ਖਿੜਿਆ ਕੜਾਹ ਬਣਿਆ। ਸੋ ਕੜਾਹ ਬਣਾਉਣ ਦਾ ਇਹ ਸਭ ਤੋਂ ਵਧੀਆ ਤਰੀਕਾ ਵਾ। ਲਓ ਵੀ, ਸਭ ਤੋਂ ਪਹਿਲਾਂ ਪਾ ਕੇ ਦਿੰਦੇ ਆਪਾਂ ਆਪਣੇ ਬਜ਼ੁਰਗਾਂ ਨੂੰ, ਉਸ ਤੋਂ ਬਾਅਦ ਆ ਪਾਵਾਂਗੇ ਬੱਚਿਆਂ ਵਾਸਤੇ। ਸੋ ਸਾਡੇ ਘਰ ਦੇ ਵਿੱਚ ਸਾਰੇ ਜਣੇ ਮਿੱਠਾ ਬਹੁਤ ਪਸੰਦ ਕਰਦੇ ਆ। ਮਿੱਠੇ ਦੇ ਅਸੀਂ ਕੋਈ ਵੀ ਚੀਜ਼ ਬਣਾਈਏ ਤੇ ਸਾਡੇ ਵੱਡੇ ਤੋਂ ਲੈ ਕੇ ਛੋਟੇ ਤੱਕ ਸਾਰੇ ਖੁਸ਼ ਹੋ ਕੇ ਮਿੱਠਾ ਖਾਂਦੇ ਆ, ਮਿੱਠੇ ਦੇ ਬਹੁਤ ਸ਼ੌਕੀਨ ਆ। ਸੋ ਇਹ ਸੀ ਸਾਡਾ ਕੜਾਹ ਬਣਾਉਣ ਦਾ ਤਰੀਕਾ। ਅਸੀਂ ਤੁਹਾਡੇ ਨਾਲ ਆਪਣੀ ਰੈਸਪੀ, ਆਪਣਾ ਤਜਰਬਾ ਸ਼ੇਅਰ ਕੀਤਾ। ਤੁਹਾਨੂੰ ਵਧੀਆ ਲੱਗਿਆ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਸਾਡੇ ਇਸ ਚੈਨਲ ਤੇ ਵੀ ਤੁਸੀਂ ਛੇਤੀ ਛੇਤੀ ਸਾਡੇ ਸਬਸਕ੍ਰਾਈਬਰ ਵਧਾਓ, ਤਾਂ ਕਿ ਆਪਾਂ ਇਸ ਚੈਨਲ ਦੀ ਵੀ ਖੁਸ਼ੀਆਂ ਮਨਾਈਏ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਲਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ। ਦੇਖ ਸਕਦੇ ਜੇ ਕੜਾਹ ਤੁਹਾਨੂੰ ਦੇਖਣ 'ਚ ਸਵਾਦ ਲੱਗਾ, ਸੋ ਇਹੋ ਜਿਹਾ ਕੜਾਹ ਤੁਸੀਂ ਵੀ ਆਪਣੇ ਘਰੇ ਬਣਾ ਕੇ ਖਾਓ। ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖੋ, ਬੜਾ ਸਵਾਦ ਬਣਦਾ। ਔਰ ਲੂਣ ਪਾਉਣਾ ਬਿਲਕੁਲ ਨਾ ਭੁੱਲਿਓ, ਥੋੜ੍ਹਾ ਜਿਹਾ ਲੂਣ ਪਾਇਓ, ਕਿਉਂਕਿ ਲੂਣ ਪਾਉਣ ਦੇ ਨਾਲ ਇਹ ਬਹੁਤ ਵਧੀਆ ਅਤੇ ਬੜਾ ਸਵਾਦ ਬਣਦਾ। ਪਹਿਲਾਂ ਮੈਂ ਕਿਹਾ ਕਿ ਚਲੋ ਬਈ ਪਹਿਲਾਂ ਆਪਾਂ ਆਪਣੇ ਦਿੰਦੇ ਹਾਂ ਬੇਬੇ ਬਾਪੂ ਨੂੰ, ਫਿਰ ਬਾਅਦ 'ਚ ਬੱਚਿਆਂ ਨੂੰ ਪਾ ਕੇ ਦੇਵਾਂਗੇ। ਅਤੇ ਮੈਂ ਇੱਧਰ ਦੇਣ ਜਾਂਦੀ ਸੀ। ਤੇ ਉਸ ਤੋਂ ਬਾਅਦ ਮੈਂ ਵੀ ਥੋੜ੍ਹਾ ਜਿਹਾ ਖਾਧਾ, ਕਿਉਂਕਿ ਨਵਦੀਪ ਕਹਿੰਦੀ, ਮੰਮੀ ਤੁਸੀਂ ਇਕੱਲੇ ਇਕੱਲੇ ਖਾਂਦੇ। ਮੈਂ ਕਿਹਾ ਕਿ ਹਾਂ, ਮੇਰਾ ਵੀ ਤਾਂ ਖਾਣਾ ਬਣਦਾ ਵਾ ਨਾ ਥੋੜ੍ਹਾ, ਮੈਂ ਵੀ ਤਾਂ ਥੋੜ੍ਹੀ ਖੁਸ਼ੀ ਸ਼ੇਅਰ ਕਰਨੀ ਨਾ ਆਪਣੇ ਨਾਲ ਨਾ। ਵੈਸੇ ਤਾਂ ਮੈਂ ਕਿਹਾ ਕਿ ਮੈਂ ਜ਼ਿਆਦਾ, ਤੈਨੂੰ ਪਤਾ ਵਾ ਕਿ ਮਿੱਠਾ ਅੱਜ ਕੱਲ੍ਹ ਬਹੁਤ ਘੱਟ ਕਰਦਾ ਵਾ, ਪਰ ਫਿਰ ਵੀ ਥੋੜ੍ਹਾ ਜਿਹਾ ਖਾ ਕੇ ਮੂੰਹ 'ਤੇ ਮਿੱਠਾ ਕਰਨਾ, ਸ਼ਗਨ 'ਤੇ ਕਰਨਾ ਵਾ ਨਾ। ਸੋ ਖਾਣ 'ਚ ਕੜਾਹ ਬਹੁਤ ਸਵਾਦ ਲੱਗਣ ਦਿਆ ਸੀ। ਬਾਕੀ ਬੱਚਿਆਂ ਨੇ ਤਾਂ ਪੀਜ਼ੇ ਮੰਗਾ ਕੇ ਖਾ ਲਏ ਸੀ। ਬੱਚੇ ਕਹਿੰਦੇ, ਮੰਮੀ ਅਸੀਂ ਕੜਾਹ ਬਾਅਦ 'ਚ ਖਾਵਾਂਗੇ। ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।